28 ਲੱਖ ਰੁਪਇਆ ਮੇਰੇ ਕੋਲ ਉਹਨਾਂ ਨੇ ਲਿਆ ਸੀ ਨਿਊਜ਼ੀਲੈਂਡ ਦੇ ਵਰਕ ਪਰਮਿਟ ਦਾ, ਜੋ ਕਿ ਉਹ ਵਰਕ ਪਰਮਿਟ ਡੁਪਲੀਕੇਟ ਪਾਇਆ ਗਿਆ। ਵੀ 6-7 ਮਹੀਨੇ ਹੋ ਗਏ, ਕੋਈ ਹੱਥ ਪੱਲਾ ਨਹੀਂ ਫੜਾਉਣ ਦਿਆ। ਉਹ ਅੱਗੋਂ ਮੈਨੂੰ ਧਮਕੀਆਂ ਲਾਉਂਦੇ ਆ, ਤੂੰ ਜਿੱਥੇ ਜਾਣਾ ਚੱਲ ਜਾ, ਸਾਡੇ ਪੋਲੀਟੀਕਲ ਲੈਵਲ ਦੇ ਵਿੱਚ ਵੀ ਬੜੇ ਲਿੰਕ ਆ, ਸਾਡੇ ਥਾਣਿਆਂ ਕਚਹਿਰੀਆਂ 'ਚ ਵੀ ਬਹੁਤ ਲਿੰਕ ਆ, ਤੂੰ ਜਿੱਥੇ ਜਾਣਾ ਚੱਲ ਜਾ।
ਇਸ ਵੇਲੇ ਦੀ ਵੱਡੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਵਿਦੇਸ਼ ਭੇਜਣ ਦੇ ਨਾਂ ਦੇ ਉੱਤੇ ਪੂਰੇ 28 ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ। ਦੱਸ ਦਈਏ, ਮਾਮਲਾ ਅੰਮ੍ਰਿਤਸਰ ਤੋਂ ਨਿਕਲ ਕੇ ਸਾਹਮਣੇ ਆ ਰਿਹਾ, ਜਿੱਥੇ ਇੱਕ ਨੌਜਵਾਨ ਨੂੰ ਨਿਊਜ਼ੀਲੈਂਡ ਭੇਜਣ ਦੇ ਨਾਂ ਤੇ ਉਸ ਕੋਲੋਂ 28 ਲੱਖ ਰੁਪਏ ਦੀ ਠੱਗੀ ਮਾਰੀ ਗਈ ਹੈ। ਅੰਮ੍ਰਿਤਸਰ ਦੇ ਇੱਕ ਏਜੰਟ ਦੇ ਵੱਲੋਂ ਪਹਿਲਾਂ ਨੌਜਵਾਨ ਕੋਲੋਂ ਵਰਕ ਪਰਮਿਟ ਦੇ ਨਾਂ ਤੇ 28 ਲੱਖ ਰੁਪਏ ਲਿੱਤਾ ਜਾਂਦਾ ਹੈ ਤੇ 28 ਲੱਖ ਰੁਪਏ ਲੈ ਕੇ ਉਸ ਨੂੰ ਨਕਲੀ visa ਦਿੱਤਾ ਗਿਆ, ਟਿਕਟ ਵੀ ਦਿੱਤੀ ਗਈ। ਜਦ ਟਿਕਟ ਲੈ ਕੇ ਨੌਜਵਾਨ ਬੰਬੇ ਏਅਰਪੋਰਟ ਤੇ ਆਪਣਾ ਜਹਾਜ਼ ਫੜਨ ਲਈ ਪਹੁੰਚਦਾ ਹੈ ਤਾਂ ਏਅਰਪੋਰਟ ਤੇ ਹੀ ਉਸ ਨੂੰ ਪੁੱਠੇ ਪੈਰੀ ਵਾਪਸ ਭੇਜ ਦਿੱਤਾ ਜਾਂਦਾ ਹੈ, ਕਿਉਂਕਿ ਉਹਨਾਂ ਨੇ ਉਸ ਨੂੰ ਜੋ visa ਲੱਗਿਆ ਹੋਇਆ ਸੀ, ਜੋ visa ਦਿੱਤਾ ਸੀ, ਉਹ ਨਕਲੀ ਸੀ। ਜਿਸ ਤੋਂ ਬਾਅਦ ਪਤਾ ਜਦ ਨੌਜਵਾਨ ਨੂੰ ਲੱਗਦਾ ਹੈ ਕਿ ਉਸ ਦਾ visa ਨਕਲੀ ਹੈ, ਵਾਪਸ ਆ ਜਾਂਦਾ ਹੈ। ਜਦ ਉਸਨੇ ਏਜੰਟ ਨਾਲ ਗੱਲ ਕੀਤੀ ਤਾਂ ਉਸ ਵੱਲੋਂ ਪੈਸੇ ਦੇਣ ਤੇ ਸਿੱਧੇ ਤਰ੍ਹਾਂ ਤੇ ਨਾ ਕਰ ਦਿੱਤੀ। ਨੌਜਵਾਨ ਵੱਲੋਂ ਕਿਹਾ ਜਾ ਰਿਹਾ ਹੈ ਕਿ ਮੈਂ ਪੂਰੇ ਪੈਸੇ ਦੇ ਕੇ visa ਲਵਾਇਆ ਸੀ, ਪਰ ਏਜੰਟ ਵੱਲੋਂ ਨਕਲੀ visa ਲਗਾ ਦਿੱਤਾ ਗਿਆ। ਮੇਰੇ ਕੋਲੋਂ ਏਜੰਟ ਨੇ 28 ਲੱਖ ਰੁਪਏ ਠੱਗੀ ਮਾਰੀ ਹੈ। ਤਾਂ ਤੁਸੀਂ ਵੀ ਜੇਕਰ ਵਿਦੇਸ਼ ਜਾਣ ਦਾ ਸੋਚਦੇ ਹੋ ਤਾਂ ਏਜੰਟਾਂ ਤੋਂ ਬਚ ਕੇ ਰਹੋ, ਕਿਉਂਕਿ ਤੁਹਾਡੇ ਨਾਲ ਵੀ ਅਜਿਹੀ ਠੱਗੀ ਹੋ ਸਕਦੀ ਹੈ। ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਪਰਿਵਾਰ ਦੀਆਂ, ਜਿਨ੍ਹਾਂ ਨੇ 28 ਲੱਖ ਰੁਪਏ ਦੇ ਕੇ ਇੱਕ ਏਜੰਟ ਦੇ ਵੱਲੋਂ ਠੱਗੀ ਮਾਰੀ ਜਾਂਦੀ ਹੈ। ਉਸ ਨੌਜਵਾਨ ਦੇ ਨਾਲ ਠੱਗੀ ਮਾਰੀ ਜਾਂਦੀ ਹੈ, ਜਿਸ ਨੂੰ ਨਿਊਜ਼ੀਲੈਂਡ ਦਾ visa ਲਗਵਾਇਆ ਜਾਂਦਾ ਹੈ, ਪਰ ਉਹ visa ਨਕਲੀ ਹੁੰਦਾ ਹੈ। ਨੌਜਵਾਨ ਨੇ ਦੱਸਿਆ ਕਿ ਏਜੰਟ ਕੋਲੋਂ ਉਹ ਪੈਸੇ ਮੰਗਦਾ ਹੈ, ਪਰ ਏਜੰਟ ਦੇ ਵੱਲੋਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਜਾਂਦਾ ਹੈ। ਤਾਂ ਜੇਕਰ ਤੁਸੀਂ ਵੀ ਬਾਹਰ ਜਾਣ ਦੇ ਸ਼ੌਕੀਨ ਹੋ ਜਾਂ ਚਾਹਵਾਨ ਹੋ ਜਾਂ ਤੁਹਾਡੇ ਆਪਣੇ ਹੀ ਨੇੜੇ ਤੇੜੇ ਰਿਸ਼ਤੇਦਾਰ ਜਾਣਾ ਚਾਹੁੰਦੇ ਨੇ, ਤਾਂ ਸਭ ਤੋਂ ਪਹਿਲਾਂ ਇਹ ਖਬਰ ਸ਼ੇਅਰ ਕਰ ਜੋ, ਤਾਂ ਜੋ ਤੁਹਾਡੇ ਨਾਲ ਵੀ ਕੋਈ ਅਜਿਹੀ ਘਟਨਾ ਨਾ ਵਾਪਰ ਸਕੇ।
ਸਰ, ਮੇਰਾ ਨਾਮ ਗਗਨਦੀਪ ਸਿੰਘ ਆ।
ਹਾਂਜੀ, ਕੀ ਮਾਮਲਾ ਹੈ ਜਿਹੜਾ ਤੁਸੀਂ ਕਮਿਸ਼ਨਰ ਦਫ਼ਤਰ ਦਰਖਾਸਤ ਦੇਣ ਆਏ ਹੋ?
ਸਰ, ਮਾਮਲਾ ਇਹ ਹੈ ਜੀ, ਮੈਂ visa ਲਗਵਾਇਆ ਸੀਗਾ, ਨਿਊਜ਼ੀਲੈਂਡ ਦਾ ਵਰਕ ਪਰਮਿਟ ਲਗਵਾਇਆ ਸੀਗਾ, ਜੋ ਕਿ ਮੈਂ ਮਜੀਠਾ ਰੋਡ 'ਤੇ ਰਹਿਣ ਵਾਲਾ ਮਨਦੀਪ ਸਿੰਘ ਮੰਨੂ ਭੁੱਲਰ, ਵੀਰਾ ਚਿਕਨ ਦੇ ਆਪੋਜ਼ਿਟ ਗਲੀ ਆ ਉਹਨਾਂ ਦੀ, ਕ੍ਰੀਏਟਿਵ ਮਾਈਂਡਸ ਤੋਂ ਉਹਨਾਂ ਦਾ ਇਮੀਗ੍ਰੇਸ਼ਨ ਦਾ ਆਫਿਸ ਆ। 28 ਲੱਖ ਰੁਪਇਆ ਮੇਰੇ ਕੋਲ ਉਹਨਾਂ ਨੇ ਲਿਆ ਸੀ ਨਿਊਜ਼ੀਲੈਂਡ ਦੇ ਵਰਕ ਪਰਮਿਟ ਦਾ, ਜੋ ਕਿ ਉਹ ਵਰਕ ਪਰਮਿਟ ਡੁਪਲੀਕੇਟ ਪਾਇਆ ਗਿਆ। ਮੈਨੂੰ ਬੰਬੇ ਤੋਂ ਹੀ ਵਾਪਸ ਆਉਣਾ ਪਿਆ ਅਤੇ ਮੈਨੂੰ ਇਹ ਕਹਿੰਦੇ ਸੀ ਕਿ ਆ ਕੇ ਆਪਾਂ ਤੁਹਾਡੇ ਨਾਲ ਜੋ ਵੀ ਆ ਬਹਿ ਕੇ ਗੱਲ ਕਰ ਲਾਂਗੇ। ਸਰ, ਮਈ ਦੀ ਗੱਲ ਆ ਇਹ ਅਤੇ ਹੁਣ ਦਸੰਬਰ ਚੱਲ ਰਿਹਾ ਜੀ, 6-7 ਮਹੀਨੇ ਹੋ ਗਏ, ਕੋਈ ਹੱਥ ਪੱਲਾ ਨਹੀਂ ਫੜਾਉਣ ਦਿਆ। ਜਿਹੜੇ ਬੰਦੇ ਵਿੱਚ ਪਾਉਂਦਾ ਉਹਨਾਂ ਨੂੰ ਵੀ ਅਗਾਂਹ ਇਹ ਹੱਥ ਪੱਲਾ ਨਹੀਂ ਫੜਾਉਂਦਾ। ਅਤੇ ਹੁਣ ਗੱਲ ਇਹ ਆ ਕਿ ਮੇਰਾ 28 ਲੱਖ ਰੁਪਇਆ ਏ। ਮੈਂ ਇਹਨੂੰ ਕਿਹਾ ਕਿ ਜਦੋਂ ਤੂੰ ਮੇਰਾ visa ਹੀ ਡੁਪਲੀਕੇਟ ਦਿੱਤਾ, ਤੂੰ ਮੇਰਾ 28 ਲੱਖ ਰੁਪਇਆ ਮੈਨੂੰ ਵਾਪਸ ਦੇ। ਉਹ ਮੈਂ ਅੱਗੇ ਦਿੱਤਾ ਜੀ, ਮੈਂ ਉੱਥੇ ਦਿੱਤਾ। ਦੇਖੋ ਜੀ, ਮੈਂ ਤਾਂ ਦਿੱਤਾ ਮਨਦੀਪ ਸਿੰਘ ਮੰਨੂ, ਮੈਂ ਤਾਂ ਅੱਗੇ ਉੱਗੇ ਕਿਸੇ ਨੂੰ ਨਹੀਂ ਜਾਣਦਾ। ਮੈਂ ਤਾਂ ਇਹਦੇ ਘਰ ਜਾ ਕੇ ਇਹਦੀ ਵਾਈਫ ਨੂੰ, ਨਵਪ੍ਰੀਤ ਕੌਰ ਭੁੱਲਰ ਆ ਉਹਦਾ ਨਾਮ, ਅਤੇ ਮਨਦੀਪ ਸਿੰਘ ਭੁੱਲਰ ਜਿਹਨੇ ਪੈਸੇ ਲਏ, ਇਹਨਾਂ ਨੇ ਇਕੱਠਿਆਂ ਨੇ ਆਪਣੇ ਘਰ ਦੇ ਵਿੱਚ ਬੈਠ ਕੇ ਮੇਰੇ ਕੋਲ ਪੈਸੇ ਲਏ ਆ, ਜੋ ਕਿ ਮੇਰੇ ਕੋਲ ਔਨਲਾਈਨ ਟ੍ਰਾਂਜੈਕਸ਼ਨਾਂ ਵੀ ਹੈਗੀਆਂ, ਉਹ ਵੀ ਮੈਂ ਪ੍ਰੂਫ ਨਾਲ ਦੇਵਾਂਗਾ। ਅਤੇ ਬਾਕੀ ਮੈਂ ਜਿਹੜੇ ਇਹਨਾਂ ਨੇ ਮੈਨੂੰ visa ਔਰ ਟਿਕਟ ਦਿੱਤੀ ਸੀ, ਉਹ ਵੀ ਡੁਪਲੀਕੇਟ ਸੀ। ਟਿਕਟ ਓਰੀਜਨਲ ਸੀ, ਟਿਕਟ ਦੀ ਇਹਨਾਂ ਨੇ ਰਿਫੰਡ ਵੀ ਲਿਆ ਆ, ਜੋ ਮੈਂ ਚੈੱਕ ਕਰਵਾਈ ਆ।
ਜੀ।
ਅਤੇ ਹੁਣ ਮੈਂ ਇਸ ਕਮਿਸ਼ਨਰ ਆਫਿਸ ਆਇਆ, ਮੈਨੂੰ ਕਿਸੇ ਨੇ ਦੱਸਿਆ ਕਿ ਕਮਿਸ਼ਨਰ ਸਾਹਿਬ ਨੇ ਔਰਗਨਾਈਜੇਸ਼ਨ ਇੱਕ ਬਣਾਈ ਹੋਈ ਆ, ਜਿਹੜੇ ਕਿ ਸਿਰਫ ਏਜੰਟਸ ਨੂੰ ਹੀ ਡੀਲ ਕਰਦੇ ਨੇ। ਅਤੇ ਮੈਨੂੰ ਇਨਸਾਫ ਕੋਈ ਨਹੀਂ ਮਿਲ ਰਿਹਾ ਜੀ। ਉਹ ਅੱਗੋਂ ਮੈਨੂੰ ਧਮਕੀਆਂ ਲਾਉਂਦੇ ਆ, ਤੂੰ ਜਿੱਥੇ ਜਾਣਾ ਚੱਲ ਜਾ, ਸਾਡੇ ਪੋਲੀਟੀਕਲ ਲੈਵਲ ਦੇ ਵਿੱਚ ਵੀ ਬੜੇ ਲਿੰਕ ਆ, ਸਾਡੇ ਥਾਣਿਆਂ ਕਚਹਿਰੀਆਂ 'ਚ ਵੀ ਬਹੁਤ ਲਿੰਕ ਆ, ਤੂੰ ਜਿੱਥੇ ਜਾਣਾ ਚੱਲ ਜਾ। ਮੈਂ ਕਮਿਸ਼ਨਰ ਸਾਹਿਬ ਦੇ ਕੋਲ ਇਸ ਕਰਕੇ ਆਇਆ ਦਰਖਾਸਤ ਦੇਣ ਲਈ ਕਿ ਮੈਨੂੰ ਇਨਸਾਫ ਦਿਵਾਇਆ ਜਾਵੇ।
ਤੁਹਾਡੀ ਰਾਬਤਾ ਹੋਇਆ ਉਹਨਾਂ ਦੇ ਨਾਲ, ਗੱਲਬਾਤ ਕਰਦੇ, ਕੀ ਕਹਿੰਦੇ ਜੀ?
ਸਰ, ਜਿੰਨੀ ਵਾਰੀ ਵੀ ਉਹਨਾਂ ਦੇ ਨਾਲ ਮੇਰਾ ਟਾਈਮ ਫਿਕਸ ਹੋਇਆ, ਕਦੀ ਉਹ ਬੰਦਾ ਟਾਈਮ ਦੇ ਨਾਲ ਨਹੀਂ ਆਇਆ। ਜੋ ਹਮੇਸ਼ਾ ਆਇਆ 4-5 ਘੰਟੇ ਲੇਟ। ਉਹਨਾਂ ਦੇ ਘਰ ਦੇ ਬਾਹਰ ਆਪਾਂ ਖਲੋ ਕੇ ਆ ਜਾਣਾ, ਜਦੋਂ ਉਹਨੇ ਮਿਲਣਾ, ਉਹਨੇ ਕੋਈ ਗੱਲ ਨਹੀਂ ਕਰਦੇ ਹਾਂ ਮਸਲਾ ਹੱਲ, ਕੋਈ ਗੱਲ ਨਹੀਂ। 7 ਮਹੀਨੇ ਹੋ ਗਏ ਆ ਜੀ ਇਹ ਗੱਲ ਨੂੰ।
ਜੀ।
ਅੱਜ ਮਈ ਦੀ ਗੱਲ ਆ, ਮਈ ਤੋਂ ਲੈ ਕੇ ਅਤੇ ਅੱਜ ਦਸੰਬਰ ਤੱਕ 7 ਮਹੀਨੇ ਹੋਏ, ਕੋਈ ਇਨਸਾਫ ਨਹੀਂ ਮਿਲਿਆ, 1 ਰੁਪਿਆ ਨਹੀਂ ਵਾਪਸ ਦਿੱਤਾ। ਅਤੇ ਮੇਰੇ ਕੋਲ ਸਾਰੇ ਪ੍ਰੂਫ ਹੈਗੇ ਜਿਹੜੇ ਜਿਹੜੇ ਉਹਨੂੰ ਮੈਂ ਅਕਾਊਂਟ 'ਚ ਵੀ ਪਾਏ ਆ।
ਮੇਰਾ ਨਾਮ ਦਰਸ਼ਨ ਸਿੰਘ ਹੈ।
ਹਾਂਜੀ, ਕੀ ਮਾਮਲਾ ਹੈ ਜੀ?
ਇਹ ਸਾਡਾ ਮੇਰਾ ਬੇਟਾ ਹੀ ਲੱਗਦਾ ਵਾ ਤੇ ਸਾਡੇ ਨਾਲ ਮਤਲਬ ਬਹੁਤ ਵੱਡੀ ਠੱਗੀ ਹੋਈ ਆ, ਜੋ ਕਿ ਮਤਲਬ ਪਰਿਵਾਰ ਬਹੁਤ ਇਹ ਸਦਮੇ 'ਚ ਆ ਤੇ ਸਾਨੂੰ ਤਾਂ ਹਮੇਸ਼ਾ ਇਹਦਾ ਇਹ ਡਰ ਰਹਿੰਦਾ ਵਾ ਵੀ ਕੋਈ ਉਤਰਾਅ ਚੜ੍ਹਾਅ ਨਾ ਸਾਡੇ ਤੇ ਹੋਰ ਆ ਜੇ ਕਸ਼ਟ ਜਿੰਨਾ ਪਹਿਲਾਂ ਆਇਆ ਹੈ। ਇਹ ਬੰਦੇ ਨਾਲ ਅਸੀਂ ਕੋਈ 5-7 ਵਾਰ ਸਾਨੂੰ ਇਹਨੇ ਬੁਲਾਇਆ ਵਾ, ਕੋਈ ਸਿਰ ਮੂੰਹ ਨਹੀਂ ਸਾਨੂੰ ਦੇਣ ਡਿਆ, ਜਿਹਦੀ ਵਜ੍ਹਾ ਨਾਲ ਸਾਡੇ ਜਿਹੜੇ ਪੈਸੇ ਆ ਕਿਸੇ ਨਾ ਕਿਸੇ ਤਰ੍ਹਾਂ ਅਸੀਂ ਸੋਚਣ ਡੇ ਹਾਂ ਵੀ ਚਲੋ ਇਹਨਾਂ ਚੱਕਰਾਂ 'ਚ ਨਾ ਪਈਏ, ਨਿਕਲ ਜਾਣ, ਲੇਕਿਨ ਇਹਨੇ ਹਮੇਸ਼ਾ ਸਾਨੂੰ ਧੋਖਾ ਹੀ ਦਿੱਤਾ ਜਿੰਨੀ ਵਾਰ ਵੀ ਅੱਜ ਤੱਕ ਇਹਨੇ ਬੁਲਾਇਆ ਸਾਨੂੰ। ਬੁਲਾਉਣ ਤੋਂ ਬਾਅਦ ਸਵੇਰੇ ਦਾ ਟਾਈਮ ਦੇ ਦਿੰਦਾ ਵਾ, ਸ਼ਾਮ ਤੱਕ ਵੇਟ ਕਰਾਉਂਦਾ ਵਾ, ਸ਼ਾਮ ਨੂੰ 7-8 ਵਜੇ ਆਉਂਦਾ, ਫਿਰ ਮਿੱਠੀ ਗੋਲੀ ਦੇ ਦਿੰਦਾ ਵਾ, ਹਫ਼ਤਾ 15 ਦਿਨ ਮਹੀਨਾ ਫਿਰ ਲੈ ਜਾਂਦਾ ਵਾ ਦੱਬ ਕੇ, ਤੇ ਕੋਈ ਨਾ ਕੋਈ ਕਿਸੇ ਬੰਦੇ ਨੂੰ ਮਤਲਬ ਵਿੱਚ ਪਾ ਦਿੰਦਾ ਵਾ ਵੀ ਮੇਰੀ ਜ਼ਿੰਮੇਵਾਰੀ ਆ, ਮੈਂ ਅਗਰ ਤੁਹਾਡੀ ਗੱਲ ਕਰਾਵਾਂਗਾ, ਲੇਕਿਨ ਅੱਜ ਤੱਕ ਕਿਸੇ ਨੇ ਵੀ ਕੋਈ ਸਾਡਾ ਕੋਈ ਮਸਲਾ ਉਹ ਹੱਲ ਨਹੀਂ ਕੀਤਾ।
ਕੀ ਮੰਗ ਕੀ ਕਰਦੇ?
ਮੰਗ ਅਸੀਂ ਇਹ ਕਰਦੇ ਹਾਂ ਵੀ ਜੋ ਸਾਡਾ ਪੈਸਾ ਗਿਆ ਵਾ ਉਹ ਸਾਨੂੰ 28 ਲੱਖ ਰੁਪਈਆ ਜਿਹੜਾ ਅਸੀਂ ਇਹਨਾਂ ਨੂੰ ਦਿੱਤਾ ਵਾ ਤੇ ਸਾਡਾ ਉਹ ਵਾਪਸ ਹੋ ਜਾਏ ਤੇ ਬੜੀ ਮਿਹਰਬਾਨੀ ਹੋਊਗੀ।